ਪੰਜਾਬ ਦੇ ਸਾਬਕਾ ਮਾਲ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ Majithia ਦੀ ਰੈਗੂਲਰ ਜਮਾਨਤ ਨੂੰ ਲੈ ਕੇ ਹਾਈ ਕੋਰਟ ਨੇ ਸੁਣਾਇਆ ਫੈਸਲਾ। ਜੋ ਇਹ ਫੈਸਲਾ ਪੈਂਡਿੰਗ ਰੱਖਿਆ ਗਿਆ ਸੀ, ਹਾਈ ਕੋਰਟ ਨੇ ਉਸ ਫੈਸਲੇ ਨੂੰ ਅੱਜ ਓਪਨ ਕਰ ਦਿੱਤਾ ਹੈ, ਉਹ ਫੈਸਲਾ ਸੁਣਾ ਦਿੱਤਾ ਹੈ। ਜੋ ਬਿਕਰਮ ਸਿੰਘ Majithia ਨੂੰ ਰੈਗੂਲਰ ਜਮਾਨਤ ਮਿਲਣੀ ਸੀ, ਉਸ ਨੂੰ ਲੈ ਕੇ ਹਾਈ ਕੋਰਟ ਨੇ ਅੱਜ ਆਪਣੇ ਫੈਸਲੇ ਦੇ ਉੱਪਰ ਮੋਹਰ ਲਾਈ ਹੈ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਸਰਕਾਰ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਦੀ ਕੈਬਨਿਟ ਦੇ ਵਿੱਚ ਮੰਤਰੀ ਬਣੇ ਬਿਕਰਮ ਸਿੰਘ Majithia ਨੂੰ ਜੋ ਗ੍ਰਿਫਤਾਰ ਕੀਤਾ ਸੀ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ, ਹੇਠਲੀ ਅਦਾਲਤ ਮੋਹਾਲੀ ਦੇ ਵੱਲੋਂ ਉਹਨਾਂ ਦੀ ਰੈਗੂਲਰ ਜਮਾਨਤ ਅਰਜ਼ੀ ਰਿਜੈਕਟ ਕੀਤੀ ਗਈ ਤਾਂ ਬਿਕਰਮ ਸਿੰਘ Majithia ਨੇ ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਦਾਇਰ ਕੀਤੀ ਸੀ। ਹਾਈ ਕੋਰਟ ਦੇ ਵੱਲੋਂ ਲਗਾਤਾਰ ਇਹ ਸੁਣਵਾਈ ਹੋ ਰਹੀ ਸੀ, ਪਿਛਲੇ ਪੰਦਰਾਂ ਦਿਨਾਂ ਤੋਂ ਲੈ ਕੇ ਇਸ ਦੇ ਉੱਪਰ ਬਹਿਸ ਹੁੰਦੀ ਰਹੀ, ਜੋ ਹਾਈ ਕੋਰਟ ਨੇ ਆਪਣਾ ਫੈਸਲਾ ਰਾਖਵਾਂ ਰੱਖ ਲਿਆ। ਔਰ ਉਸ ਤੋਂ ਪਹਿਲਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਵਿਜੀਲੈਂਸ ਨੂੰ ਹੁਕਮ ਜਾਰੀ ਕੀਤੇ ਸੀ ਕਿ ਇਹ ਜਾਂਚ ਜਲਦੀ ਪੂਰੀ ਕੀਤੀ ਜਾਵੇ। ਜਦੋਂ ਹਾਈ ਕੋਰਟ ਦੇ ਵਿੱਚ ਵਿਜੀਲੈਂਸ ਦੇ ਵਕੀਲਾਂ ਨੇ ਕਿਹਾ ਸੀ ਕਿ ਬਿਕਰਮ ਸਿੰਘ Majithia ਦੇ ਖਿਲਾਫ ਜਾਂਚ ਚੱਲ ਰਹੀ ਹੈ, ਜਦੋਂ ਤੱਕ ਜਾਂਚ ਚੱਲ ਰਹੀ ਹੈ ਉਦੋਂ ਤੱਕ ਉਸ ਨੂੰ ਜ਼ਮਾਨਤ ਨਾ ਦਿੱਤੀ ਜਾਵੇ, ਕਿਉਂਕਿ ਬਿਕਰਮ ਸਿੰਘ Majithia ਇੱਕ ਪ੍ਰਭਾਵਸ਼ਾਲੀ ਵਿਅਕਤੀ ਨੇ ਔਰ ਜਦੋਂ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਤਾਂ ਇਹ ਸਾਰਾ ਦਾ ਸਾਰਾ ਕੇਸ ਖਤਮ ਹੋ ਜਾਵੇਗਾ। ਜੋ ਵਿਜੀਲੈਂਸ ਨੇ ਵੱਲੋਂ ਬਿਕਰਮ ਸਿੰਘ Majithia ਦੇ ਉੱਪਰ ਪੰਜ ਸੌ ਚਾਲੀ ਕਰੋੜ ਰੁਪਏ ਦੇ ਲੈਣ ਦੇਣ ਦੇ ਸਬੂਤ ਪੇਸ਼ ਕੀਤੇ ਗਏ ਹਨ। ਜੋ ਬਿਕਰਮ ਸਿੰਘ Majithia ਨੂੰ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਡਰੱਗ ਨਾਲ ਜੁੜਿਆ ਮਾਮਲਾ ਵੀ ਸਾਹਮਣੇ ਆਇਆ ਸੀ ਕਿ ਜਦੋਂ ਉਹਨਾਂ ਦੇ ਉੱਪਰ ਐਨ ਡੀ ਪੀ ਐਸ act ਦੇ ਤਹਿਤ ਪਰਚਾ ਦਰਜ ਕੀਤਾ ਸੀ, ਭਾਵੇਂ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਇਸ ਦੀ ਜ਼ਮਾਨਤ ਮਿਲੀ ਹੋਈ ਹੈ, ਪਰ ਜੋ ਹੁਣ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਨਾਲ ਇਹ ਜੋੜਿਆ ਜਾ ਰਿਹਾ ਕਿ ਪੰਜ ਸੌ ਚਾਲੀ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਖਾਤਿਆਂ ਵਿੱਚ ਲੈਣ ਦੇਣ ਹੋਇਆ ਉਹ ਕਿਤੇ ਨਾ ਕਿਤੇ ਡਰੱਗ ਨਾਲ ਜੁੜਿਆ ਹੀ ਦੱਸਿਆ ਜਾ ਰਿਹਾ ਹੈ। ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਤਾਂ ਉਸ ਸਮੇਂ ਇੱਕ ਡੀਐਸਪੀ ਫੜਿਆ ਗਿਆ ਸੀ ਤਸਕਰ ਭੋਲਾ, ਔਰ ਭੋਲਾ ਨੇ ਮੋਹਾਲੀ ਅਦਾਲਤ ਵਿੱਚ ਬਿਆਨ ਦਿੱਤਾ ਸੀ ਕਿ ਇਸ ਨਸ਼ੇ ਦੇ ਕਾਲੇ ਧੰਦੇ ਪਿੱਛੇ ਜੋ Majithia ਦਾ ਨਾਮ ਵੀ ਸ਼ਾਮਲ ਸ਼ਾਮਲ ਹੋਇਆ ਸੀ, Majithia ਵੀ ਇਸ ਦੇ ਪਿੱਛੇ ਉਹਨਾਂ ਦਾ ਨਾਮ ਆਇਆ ਸੀ, ਜਿਸ ਨੂੰ ਲੈ ਕੇ ਹੁਣ ਵਿਜੀਲੈਂਸ ਨੇ ਇਹ ਪੰਜ ਸੌ ਚਾਲੀ ਕਰੋੜ ਦਾ ਪੁੱਛਗਿੱਛ ਕੀਤੀ ਹੈ, ਜਿਸ ਦੇ ਵਿੱਚ ਜੋ ਬਿਕਰਮ ਸਿੰਘ Majithia ਦੇ ਸਾਥੀ ਤੇ ਇੱਕ ਹੋਰ ਨਜ਼ਦੀਕੀ ਉਸਦੇ ਰਿਸ਼ਤੇਦਾਰ ਨੂੰ ਵੀ ਜਿਹੜਾ ਕਿ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਭਗੌੜਾ ਐਲਾਨ ਦਿੱਤਾ ਗਿਆ ਹੈ, ਗਜਪਤ ਸਿੰਘ ਗਰੇਵਾਲ, ਜਿਹੜੇ ਕਿ ਬਿਕਰਮ ਸਿੰਘ Majithia ਦੇ ਸਾਲੇ ਨੇ। ਔਰ ਉਸ ਤੋਂ ਪਹਿਲਾਂ ਹਰਪ੍ਰੀਤ ਗੁਲਾਟੀ ਨੂੰ ਫੜਿਆ ਗਿਆ, ਜਿਹੜੇ ਜਲੰਧਰ ਦੇ ਵਿੱਚ ਸ਼ਰਾਬ ਦਾ ਕਾਰੋਬਾਰ ਕਰਦੇ ਸੀ। ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਲਗਭਗ ਪੰਜ ਕਰੋੜ ਦੇ ਕਰੀਬ ਜਿਹੜਾ ਕਿ ਪੈਸੇ ਟ੍ਰਾਂਸਫਰ ਹੋਏ ਨੇ ਬਿਕਰਮ ਸਿੰਘ Majithia ਦੇ ਖਾਤਿਆਂ ਦੇ ਵਿੱਚ। ਔਰ ਬਿਕਰਮ ਸਿੰਘ Majithia ਨੇ ਇਸੇ ਹਰਪ੍ਰੀਤ ਸਿੰਘ ਗੁਲਾਟੀ ਦੇ ਜ਼ਰੀਏ ਹੀ ਸ਼ਿਮਲਾ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਆਪਣੀ ਜਾਇਦਾਦ ਖਰੀਦੀ ਹੈ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਦੇ ਵੱਲੋਂ ਉਹਨਾਂ ਦੀ ਰੈਗੂਲਰ ਜ਼ਮਾਨਤ ਨੂੰ ਲੈ ਕੇ ਫੈਸਲਾ ਸੁਣਾਇਆ ਗਿਆ ਹੈ। ਬਿਕਰਮ ਸਿੰਘ Majithia ਦੀ ਜੋ ਰੈਗੂਲਰ ਜ਼ਮਾਨਤ ਪੈਂਡਿੰਗ ਰੱਖੀ ਗਈ ਸੀ, ਜਿਸ ਦੇ ਉੱਪਰ ਹਾਈ ਕੋਰਟ ਨੇ ਆਪਣੀ ਮੋਹਰ ਲਾ ਦਿੱਤੀ ਹੈ। ਹਾਈ ਕੋਰਟ ਨੇ ਆਪਣਾ ਜਿਹੜਾ ਕਿ ਫੈਸਲਾ ਸੁਣਾਉਂਦੇ ਹੋਏ ਬਿਕਰਮ ਸਿੰਘ Majithia ਨੂੰ ਝਟਕਾ ਦਿੱਤਾ ਹੈ, ਜੋ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਉਸਨੇ ਆਪਣੀ ਇਹ ਜਾਇਦਾਦ ਬਣਾਈ ਹੈ। ਦੋ ਹਜ਼ਾਰ ਜਿਹੜਾ ਕਿ ਸੱਤ ਤੋਂ ਲੈ ਕੇ ਸਤਾਰਾਂ ਤੱਕ ਉਸਨੇ ਇਹ ਬਹੁਤ ਵੱਡਾ ਭ੍ਰਿਸ਼ਟਾਚਾਰ ਕਰਕੇ ਤੇ ਆਪਣੀ ਜਾਇਦਾਦ ਬਣਾਈ ਹੈ, ਜਿਸ ਨੂੰ ਗੈਰ ਕਾਨੂੰਨੀ ਦੱਸਿਆ ਹੈ। ਸੋ ਬਿਕਰਮ ਸਿੰਘ Majithia ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ ਹੈ। ਜੋ ਜ਼ਮਾਨਤ ਅਰਜ਼ੀ ਉਹਨਾਂ ਨੇ ਹਾਈ ਕੋਰਟ ਵਿੱਚ ਪਾਈ ਸੀ, ਉਹਨਾਂ ਨੇ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਹੋ ਚੁੱਕੇ ਨੇ, ਜਾਂਚ ਏਜੰਸੀਆਂ ਨੂੰ ਤਿੰਨ ਮਹੀਨਿਆਂ ਨੂੰ ਇਹ ਜਾਂਚ ਮੁਕੰਮਲ ਕਰਨ ਦਾ ਹੁਕਮ ਦਿੱਤਾ, ਜੋ ਜਾਂਚ ਚੱਲ ਰਹੀ ਹੈ ਬਿਕਰਮ ਸਿੰਘ Majithia ਦੀ। ਹਾਈ ਕੋਰਟ ਨੇ ਕਿਹਾ ਕਿ Majithia ਦੇ ਉੱਪਰ ਜਦੋਂ ਤੱਕ ਜਾਂਚ ਚੱਲ ਰਹੀ ਹੈ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਕੱਢਿਆ ਜਾਵੇਗਾ, ਉਹਨਾਂ ਦੀ ਜ਼ਮਾਨਤ ਨਹੀਂ ਕੀਤੀ ਜਾਵੇਗੀ। ਤਿੰਨ ਮਹੀਨੇ ਤੱਕ ਵਿਜੀਲੈਂਸ ਨੂੰ ਜਿਹੜਾ ਸਮਾਂ ਦੇ ਦਿੱਤਾ ਗਿਆ। ਹਾਈ ਕੋਰਟ ਨੇ ਕਿਹਾ ਕਿ Majithia ਤੇ ਲੱਗੇ ਆਰਥਿਕ ਅਪਰਾਧਾਂ ਦੇ ਆਰੋਪ ਬਹੁਤ ਗੰਭੀਰ ਹਨ ਤੇ ਇਸ ਵਿੱਚ ਡੂੰਘੀ ਸਾਜ਼ਿਸ਼ ਹੋਣ ਦਾ ਖਦਸ਼ਾ ਹੈ, ਇਸ ਲਈ ਮੌਜੂਦਾ ਪੜਾਅ ਤੇ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਸੋ ਬਿਕਰਮ ਸਿੰਘ Majithia ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ।